ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ। ਆਪ ਜੀ ਪਹਿਲਾਂ ਵੀ ਸਾਡੀਆਂ ਵੀਡੀਓ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦੇਖਦੇ ਹੋ, ਕਿਉਂਕਿ ਅਸੀਂ ਆਪਣੇ ਚੈਨਲ ਦੇ ਦੁਆਰਾ ਸਿਰਫ ਸਿੱਖ ਇਤਿਹਾਸ ਨੂੰ ਸਮਰਪਿਤ ਵੀਡੀਓ ਹੀ ਪਾਉਂਦੇ ਹਾਂ। ਆਪ ਜੀ ਨੂੰ ਇਤਿਹਾਸ ਦੇ ਨਾਲ, ਬਾਣੀ ਦੇ ਨਾਲ ਜਾਣੂ ਕਰਾਉਂਦੇ ਹਾਂ ਤੇ ਅੱਜ ਇਸੇ ਲੜੀ ਦੇ ਤਹਿਤ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਆਨੰਦਗੜ੍ਹ ਤੋਂ ਭਾਵ ਹੈ ਆਨੰਦਾਂ ਦਾ ਕਿਲ੍ਹਾ। ਸੰਨ 1689 ਤੋਂ 1705 ਈਸਵੀ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਸਿੱਖਾਂ ਨੇ ਪਹਾੜੀ ਰਾਜਿਆਂ ਦੇ, ਉਹਨਾਂ ਦੇ ਮੁਗਲਾਂ ਦੇ ਤੇ ਨਾਲ ਜੋ ਵੀ ਸਮੇਂ ਦੇ ਹਾਕਮ ਸਨ, ਉਹਨਾਂ ਦੇ ਨਾਲ ਬਹੁਤ ਯੁੱਧ ਕੀਤੇ। ਇਤਿਹਾਸ ਦੇ ਵਿੱਚ ਇਹ ਵੀ ਦਰਜ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਜੰਗਾਂ ਲੜੀਆਂ ਨੇ। ਇਹਨਾਂ ਜੰਗਾਂ ਦੀ ਖੂਬਸੂਰਤੀ ਵਾਸਤੇ ਤੇ ਆਪਣੇ ਬਚਾਅ ਦੇ ਵਾਸਤੇ ਜਾਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਜੀ ਦੇ ਵਿੱਚ ਕਿਲ੍ਹਿਆਂ ਦੀ ਰਚਨਾ ਕੀਤੀ, ਜਿਨ੍ਹਾਂ ਵਿੱਚ ਕੇਸਗੜ੍ਹ ਸਾਹਿਬ, ਜਿਹਨੂੰ ਅੱਜ ਕੱਲ੍ਹ ਤਖਤ ਦਾ ਮਾਣ ਹਾਸਲ ਹੈ, ਉਸ ਤੋਂ ਬਾਅਦ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਸ ਦੇ ਆਪ ਦਰਸ਼ਨ ਕਰ ਰਹੇ ਹੋ। ਬਾਹਰੋਂ ਕਿਲ੍ਹੇ ਰੂਪ ਦੇ ਵਿੱਚ ਹੈ ਤੇ ਅੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸ਼ਸਤਰ ਆਪ ਜੀ ਨੂੰ ਦਰਸ਼ਨ ਹੋ ਰਹੇ ਨੇ, ਦਰਸ਼ਨ ਕਰ ਰਹੇ ਹੋ, ਕਿਉਂਕਿ ਮੇਰੇ ਪਾਤਸ਼ਾਹ ਜੀ ਦਾ ਹੁਕਮ ਹੈ, ਸ਼ਸਤਰਨ ਕੇ ਅਧੀਨ ਹੈ ਰਾਜ, ਕਿ ਬਿਨਾਂ ਸ਼ਸਤਰਾਂ ਤੋਂ ਰਾਜ ਨਹੀਂ ਹੋ ਸਕਦਾ, ਬਿਨਾਂ ਸ਼ਸਤਰਾਂ ਤੋਂ ਰਾਖੀ ਨਹੀਂ ਹੋ ਸਕਦੀ। ਇਹ ਸਭ ਜਿਤਨੇ ਵੀ ਸ਼ਸਤਰ ਹਨ, ਇਹ ਸਾਡੇ ਪੀਰ ਹਨ, ਸਾਡੇ ਪੂਜਨਿਕ ਹਨ। ਇਹ ਜੋ ਦੀਵਾਰਾਂ ਆਪ ਜੀ ਜਿਨ੍ਹਾਂ ਦੇ ਦਰਸ਼ਨ ਕਰ ਰਹੇ ਹੋ, ਪੁਰਾਤਨ ਦੀਵਾਰਾਂ ਅਜੇ ਵੀ ਮੌਜੂਦ ਨੇ। ਇਹਨਾਂ ਦੀਵਾਰਾਂ ਨੂੰ ਵੇਖ ਕੇ ਅਸੀਂ ਮਹਿਸੂਸ ਕਰ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿਆਰ, ਸਾਹਿਬਜ਼ਾਦਿਆਂ ਦੀਆਂ ਕਿਲਕਾਰੀਆਂ, ਮਾਤਾ ਦੀਆਂ ਮਿੱਠੀਆਂ ਮਿੱਠੀਆਂ ਬੋਲੀਆਂ, ਗੁਰਬਾਣੀ ਦਾ ਅਹਿਸਾਸ। ਜਦੋਂ ਅਸੀਂ ਇਹਨਾਂ ਕੰਧਾਂ ਦੇ ਲਾਗੇ ਖਲੋਨੇ ਹਾਂ ਤੇ ਸਾਨੂੰ ਜ਼ਰੂਰ ਮਹਿਸੂਸ ਹੁੰਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਮੇਰੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪਰਿਵਾਰ, ਚਾਰ ਸਾਹਿਬਜ਼ਾਦੇ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਮਾਤਾ ਜੀ, ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣਾ ਸਮਾਂ ਬਤੀਤ ਕੀਤਾ। ਮਹਾਨ ਸਿੱਖ, ਮਹਾਨ ਯੋਧਿਆਂ ਨੇ ਇੱਥੇ ਸਮਾਂ ਬਤੀਤ ਕੀਤਾ। ਇਸ ਜਗ੍ਹਾ ਦੇ ਉੱਤੇ ਜੰਗਾਂ ਲੜੀਆਂ, ਯੁੱਧ ਲੜੇ ਨੇ।
ਇਹ ਇਤਿਹਾਸਕ ਸਥਾਨ ਹੈ, ਪਵਿੱਤਰ ਸਥਾਨ ਹੈ। ਇਸ ਦੇ ਆਲੇ ਦੁਆਲੇ ਬਹੁਤ ਸਾਰੇ ਸਿੱਖਾਂ ਦਾ ਖੂਨ ਡੁੱਲ੍ਹਿਆ। ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਿਲ੍ਹਿਆਂ ਦੀ ਰਚਨਾ ਕੀਤੀ ਹੈ, ਜਿਨ੍ਹਾਂ ਵਿੱਚ ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਸਾਹਿਬ ਤੇ ਫਤਿਹਗੜ੍ਹ ਸਾਹਿਬ। ਗੁਰੂ ਪਿਆਰਿਓ, ਗੁਰੂ ਘਰਾਂ ਦੇ ਦਰਸ਼ਨ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ ਹੈ ਕਿ ਜਿੱਥੇ ਸਾਡੇ ਗੁਰੂ ਪਾਤਸ਼ਾਹ ਜੀ ਨੇ ਆਪਣਾ ਸਮਾਂ ਬਤੀਤ ਕੀਤਾ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਚਰਨ ਪਾਏ ਨੇ, ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਨ ਸੁਹਾਵਾ ਹੋ ਜਾਂਦਾ ਜਿੱਥੇ ਗੁਰੂ ਸਾਹਿਬ ਜੀ ਦੇ ਚਰਨ ਪਏ ਨੇ। ਧੰਨਵਾਦ ਹੈ ਸੰਗਤ ਜੀ, ਆਪ ਜੀ ਨੇ ਸਮਾਂ ਕੱਢ ਕੇ ਗੁਰੂ ਘਰ ਦੇ ਦਰਸ਼ਨ ਕੀਤੇ ਘਰ ਬੈਠਿਆਂ ਹੀ। ਸੋ ਜਦੋਂ ਵੀ ਸਮਾਂ ਲੱਗੇ ਸਾਡੇ ਚੈਨਲ ਤੇ ਜ਼ਰੂਰ ਆਓ। ਅਸੀਂ ਆਪ ਜੀ ਨੂੰ ਜ਼ਰੂਰ ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ, ਇਤਿਹਾਸ ਦੇ ਨਾਲ ਜੋੜਾਂਗੇ ਤੇ ਆਪ ਜੀ ਨੂੰ ਚੰਗੀਆਂ ਚੰਗੀਆਂ ਗੱਲਾਂ, ਚੰਗੇ ਚੰਗੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਤੋ ਕਿਲ੍ਹਾ ਆਨੰਦਗੜ੍ਹ ਸਾਹਿਬ, ਇਸੇ ਕਿਲ੍ਹੇ ਨੂੰ ਹੀ ਘੇਰਾ ਪਾਇਆ ਗਿਆ ਸੀ। ਇਸੇ ਕਿਲ੍ਹੇ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਲੜਾਈ ਦੇ ਅੰਤਲੇ ਦੌਰਾਨ ਸਮਾਂ ਬਤੀਤ ਕੀਤਾ। ਜਦੋਂ ਕਿਲ੍ਹੇ ਨੂੰ ਛੱਡ ਕੇ ਗਏ ਨੇ 1704 ਈਸਵੀ ਦੇ ਵਿੱਚ, ਉਹ ਇਸੇ ਕਿਲ੍ਹੇ ਨੂੰ ਛੱਡ ਕੇ ਹੀ ਗੁਰੂ ਗੋਬਿੰਦ ਸਿੰਘ ਜੀ ਗਏ ਨੇ। ਇਸੇ ਕਿਲ੍ਹੇ ਤੋਂ ਹੀ ਉਹਨਾਂ ਦਾ ਪਰਿਵਾਰ ਨਿਕਲਿਆ ਹੈ, ਇਸੇ ਕਿਲ੍ਹੇ ਤੋਂ ਸਿੱਖ ਨਿਕਲੇ ਨੇ ਤੇ ਇਸੇ ਕਿਲ੍ਹੇ ਨੂੰ ਹੀ ਘੇਰਾ ਪਿਆ ਸੀ। ਸੋ ਇਹ ਕਿਲ੍ਹਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹਾਨ ਕਿਲ੍ਹਾ ਹੈ। ਇਹ ਅਨੰਦਪੁਰ ਦੀ ਨਗਰੀ, ਆਨੰਦਾਂ ਦੀ ਨਗਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋ ਵਾਲੇ ਪਿੰਡ ਦੀ ਜ਼ਮੀਨ ਖਰੀਦ ਕਰਕੇ ਇਹ ਵਸਾਈ ਸੀ ਤੇ ਅੱਜ ਇੱਥੇ ਸੱਚਮੁੱਚ ਆਨੰਦ ਹੈ। ਜਦੋਂ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ ਗੁਰੂ ਘਰ ਦਾ, ਤੇ ਮਨ ਤੇ ਰੂਹ ਖੁਸ਼ ਹੁੰਦੀ ਹੈ। ਗੁਰੂ ਕੇ ਲੰਗਰ ਛਕਦੀਆਂ ਨੇ, ਗੁਰੂ ਕੀ ਬਾਣੀ ਜਿਹੜੀ ਹੈ ਉਸ ਨੂੰ ਸਰਵਣ ਕਰਦੇ ਨੇ ਤੇ ਜਿਉਂ-ਜਿਉਂ ਬਾਣੀ ਕੰਨਾਂ ਦੇ ਦੁਆਰਾ ਸਰੀਰ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤੇ ਤਿਉਂ-ਤਿਉਂ ਸਾਡੇ ਮਨ ਦੀ ਮੈਲ ਦੂਰ ਹੁੰਦੀ ਜਾਂਦੀ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਸਰਬੱਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆਪ ਜੀ ਦਾ ਸਮਾਂ ਕੱਢ ਕੇ ਗੁਰੂ ਘਰ ਦੇ ਦਰਸ਼ਨ ਕਰਨ ਦਾ। ਸਮਾਂ ਮਿਲੇ ਤੇ ਜ਼ਰੂਰ ਗੁਰੂ ਘਰ ਦੇ ਦਰਸ਼ਨ ਕਰਨ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।